ਹਾਂਜੀ, ਇਹ ਮੁੰਡੇ ਦਾ ਨਾਮ ਹੈ ਜੀ ਜਸਮੀਤ ਸਿੰਘ। ਤੁਸੀਂ ਦੇਖੋ ਇਹਦਾ ਸਰੀਰ ਕਿੰਨਾ ਲਚਕਦਾਰ ਹੈ। ਆ ਪਤੰਦਰ ਹੁਣ ਮੱਕੜੀ ਜੀ ਬਣ ਗਿਆ। ਤੇ ਹੁਣ ਦੇਖੋ ਜੀ, ਆਹ ਵਾਹ ਵੀ ਵਾਹ, ਇਹ ਤਾਂ ਬਹੁਤ ਹੀ ਲਚਕਦਾਰ ਇਹਦਾ ਸਰੀਰ ਆ ਮੁੰਡੇ ਦਾ। ਆਹ ਦੇਖੋ ਲੈ, ਮੇਰੇ ਵਰਗਾ ਜੇ ਆਹ ਕੁਛ ਕਰਨ ਲੱਗ ਜੇ, ਮੈਨੂੰ ਲੱਗਦਾ ਨਾੜਾਂ ਨੂੜਾਂ ਜੀਆਂ ਚੜਾ ਲੂ ਸਾਰੀਆਂ। ਤੇ ਆਹ ਦੇਖੋ ਕਿੰਨਾ ਇਹਦਾ ਘੁਮਾਉਦਾਰ ਸਰੀਰ ਆਗਾ ਮੁੰਡੇ ਦਾ, ਬਿਲਕੁਲ ਰਬੜ ਦੀ ਤਰ੍ਹਾਂ ਮੁੱਚ ਜਾਂਦਾ ਪਤੰਦਰ ਸਪਰਿੰਗ ਵਾਂਗੂ। ਤੇ ਆਹ ਹੁਣ ਆਸਣ ਕਰਨ ਲੱਗਿਆ, ਇਹਨੂੰ ਧਨੁਸ਼ ਆਸਣ ਬੋਲਦੇ ਆ। ਤੇ ਹੋਰ ਦੇਖਿਓ, ਹੋਰ ਦੇਖੋ ਇਹਦੇ ਕਾਰਨਾਮੇ ਮੁੰਡੇ ਦੇ। ਇਹਨੇ ਜਾਣਾ ਗਾ ਜੀ ਕਿਸੇ ਜਿਮਨਾਸਟਿਕ ਦਾ ਕੋਈ ਮੁਕਾਬਲਾ ਹੋ ਰਿਹਾ ਗਾ ਯੋਗਾ ਦਾ, ਉਹਦੇ ਵਿੱਚ ਜਾਣਾ ਇਹਨੇ। ਤੇ ਆਹ ਦੇਖੋ ਜੀ, ਤੇ ਇੱਕ ਹੋਰ ਆਸਣ ਕਰੂਗਾ ਇਹ, ਦੇਖਿਓ ਤੁਸੀਂ। ਚੱਲ ਬਈ, ਇਹ ਆ ਕਿਉਂ ਹਰੇਕ ਕੋਈ ਨਹੀਂ ਕਰ ਸਕਦਾ ਇਦਾਂ ਦਾ ਕੰਮ। ਸਹੀ ਗੱਲ ਹੈ ਜੀ। ਦੇਖੋ ਦੇਖੋ, ਇਹ ਇਹ ਓਕੇ।